ਚਾਚੀ, ਗੁਆਂਢੀਆਂ ਦੀ ਕੁੜੀ ਦਾ ਮੈਂ ਸੁਣਿਆ ਤਲਾਕ ਹੋ ਗਿਆ।
ਹਾਂ ਪੁੱਤ, ਮੈਨੂੰ ਉਹਨਾਂ ਦੇ ਮੁੰਡੇ ਨੇ ਦੱਸਿਆ, ਕਹਿੰਦਾ ਸਾਡੀ ਮਾਂ ਦੇ ਪੈਰੋਂ ਤਲਾਕ ਹੋਇਆ ਚਾਚੀ।
ਹਾਂ।
ਕਹਿੰਦਾ ਅਰ ਮੇਰੀ ਬੜੀ ਭੈਣ ਦੇ ਪੈਰੋਂ। ਕਹਿੰਦਾ ਇੱਕੋ ਹੀ ਗੱਲ ਕਹਿੰਦੀਆਂ ਸੀ, ਜਿੱਦਣ ਤਾਂ ਵਿਆਹ ਧਰ ਲਿਆ ਸੀ, ਦੇਖੀ ਉਹਨਾਂ ਦੀ ਜੁੱਤੀ ਹੇਠ ਨਾ ਰਹੀਂ, ਉਹਨਾਂ ਦੇ ਦਬਕੇ ਹੇਠ ਨਾ ਰਹੀਂ, ਨੌਕਰ ਬਣ ਕੇ ਨਾ ਰਹੀਂ, ਉਹਨਾਂ ਦੇ ਮੂਹਰੇ ਮੂਹਰੇ ਕੰਮ ਨਾ ਕਰੀਂ, ਜਿਹੜਾ ਤੈਨੂੰ ਕੰਮ ਕਹਿਣਗੇ ਤੋੜ ਕੇ ਜਵਾਬ ਦੇਈਂ। ਫਿਰ ਭਾਈ ਧੀਆਂ ਨੇ ਕਿੱਥੋਂ ਵਸਣ ਜਦ ਮਾਵਾਂ ਹੀ ਆਹ ਗੁੜਤੀ ਦੇ ਕੇ ਤੋਰਦੀਆਂ ਨੇ।
ਤੇ ਗਲਤੀ ਵੀ ਮਾਂ ਦੀ ਸੀ ਉਹਦੀ ਦੀ।
ਹੋਰ ਮੁੰਡਾ ਤਾਂ ਮਾਣ ਮਾਣ ਮੋਟਰ ਤੇ ਬੈਠਾ ਰੋਂਦਾ ਸੀ, ਕਹਿੰਦਾ ਮੇਰਾ ਤਾਂ ਜੀ ਕਰਦਾ ਮੈਂ ਸਲਫਾਰ ਖਾ ਲਾਂ। ਮੈਂ ਕਿਹਾ ਉਹ ਕਾਹਨੂੰ ਖਾਣੀ ਆ ਤੂੰ, ਤੂੰ ਮਾਂ ਨੂੰ ਦੇ ਕੁੱਤੀ ਨੂੰ, ਜਿਹੜੇ ਇਹੋ ਜਿਹਾ ਕੁਛ ਕਰਦੀ ਸੀ ਤੂੰ। ਕਹਿੰਦਾ ਹੁਣ ਅਸੀਂ ਕੱਲ੍ਹ ਵਿਆਹ ਕਰਕੇ ਹਟੇ ਸੀ, ਕੀ ਕਹਿੰਦਾ ਆਹ ਕਿੱਲਾ ਨਿਆਈ ਵਾਲਾ ਗਹਿਣੇ ਕੀਤਾ ਸੀ, ਕਹਿੰਦਾ ਛੁੱਟਿਆ ਤਾਂ ਹਜੇ ਉਹ ਨਹੀਂ ਆਂਟੀ।
ਤੇ ਮਾਂ ਨੂੰ ਚਾਹੀਦਾ ਸੀ ਚੰਗੀ ਮੱਤ ਦਿੰਦੀ ਉਹ ਆਪਦੀ ਧੀ ਨੂੰ।
ਬਸ ਕਸੂਰ ਤਾਂ ਸਾਰੇ ਮਾਵਾਂ ਦੇ ਹੀ ਹੁੰਦੇ ਨੇ। ਨੂੰਹ ਛ ਛੱਡਣੀ ਆ ਤਾਂ ਵੀ ਬੁੜੀ ਦਾ ਹੀ ਕਸੂਰ ਹੁੰਦਾ, ਜੇ ਬੁੜੀ ਰੱਖਣਾ ਚਾਹੇ ਤਾਂ ਰੱਖ ਸਕਦੀ ਹੁੰਦੀ ਹੈ ਮਾਂ ਮੁੰਡੇ ਦੀ, ਹੈ ਕਿ ਨਹੀਂ?
ਹਾਂ।
ਜਦੋਂ ਕੁੜੀ ਵਸਾਉਣੀ ਆ ਤਾਂ ਵੀ ਸੌ ਪਰਸੈਂਟ ਜਿੱਥੇ ਤੱਕ ਮੈਂ ਕਹਿੰਦੀ ਕੁੜੀ ਦੀ ਮਾਂ ਦੇ ਕਸੂਰ ਹੁੰਦਾ। ਜੇ ਹੁਣ ਆਹ ਲੋਕ ਕਿਤੇ ਵਸਾਉਂਦੇ ਨਹੀਂ, ਹੁਣ ਆਪਣੇ ਗੁਆਂਢੀਆਂ ਨੇ ਵਸਾਈ ਨਹੀਂ, ਦੇਖ ਕਿਵੇਂ ਵਸਾਈ ਹੈ, ਕਿੰਨੀ ਉਹਦੀ ਸੱਸ ਕਪੱਤੀ ਆ, ਮੈਂ ਗਈ ਸੀ, ਪਰ ਕੁੜੀ ਵੱਸਦੀ ਆ।
ਉਹੀ ਤਾਂ ਹੈ। ਹਾਂ।
ਇਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਪੁੱਤ ਉੱਥੇ ਹੀ ਵਸਣਾ।
ਤੇ।